ਘਰੋਂ ਦਵਾ ਲੈਣ ਗਈ ਔਰਤ ਦੀ ਲਾਸ਼ ਨਗਨ ਹਾਲਤ 'ਚ ਗੁਰਾਇਆ ਦੇ ਛੱਪੜ 'ਚੋਂ ਮਿਲੀ। ਫਿਲੌਰ, ਉੱਨੀ ਨਵੰਬਰ। ਫਿਲੌਰ ਦੇ ਨਜ਼ਦੀਕੀ ਪਿੰਡ ਆਸ਼ਾਹੂਰ ਦੀ ਇੱਕ ਗੁੱਜਰ ਭਾਈਚਾਰੇ ਦੀ ਔਰਤ, ਜੋ ਕਿ ਦੋ ਦਿਨਾਂ ਤੋਂ ਲਾਪਤਾ ਸੀ, ਉਸ ਦੀ ਲਾਸ਼ ਗੁਰਾਇਆ ਵਿਖੇ ਛੱਪੜ 'ਚੋਂ ਨਗਨ ਹਾਲਤ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਸਬੰਧੀ ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਔਰਤ ਸਕੂਰਾ ਦੇ ਪਤੀ ਲਿਆਕਤ ਅਲੀ ਨੇ ਦੱਸਿਆ ਕਿ ਉਸ ਦੀ ਪਤਨੀ ਸਕੂਰਾ, ਜੋ ਕਿ ਦੋ ਦਿਨ ਪਹਿਲਾਂ ਦਵਾਈ ਲੈਣ ਗਈ ਸੀ, ਵਾਪਸ ਘਰ ਨਹੀਂ ਆਈ, ਜਿਸ ਦਾ ਫੋਨ ਵੀ ਬੰਦ ਆ ਰਿਹਾ ਸੀ, ਜਿਸ ਦੀ ਭਾਲ ਕੀਤੀ ਜਾ ਰਹੀ ਸੀ। ਜਿਸ ਤੋਂ ਬਾਅਦ ਉਹਨਾਂ ਨੇ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਫਿਲੌਰ ਥਾਣੇ ਵਿੱਚ ਕੀਤੀ ਤੇ ਉਹਨਾਂ ਨੂੰ ਕਿਸੇ ਵਿਅਕਤੀ ਤੇ ਸ਼ੱਕ ਵੀ ਸੀ, ਜਿਸ ਤੋਂ ਬਾਅਦ ਸੋਮਵਾਰ ਨੂੰ ਪਿੰਡ ਦੇ ਮੋਹਤਵਰਾਂ ਤੇ ਪਿੰਡ ਵਾਸੀਆਂ ਨੇ ਪੁਲਿਸ ਨੂੰ ਸ਼ੱਕ ਜ਼ਾਹਿਰ ਕੀਤਾ ਤੇ ਪੁਲਿਸ ਨੇ ਸਖਤੀ ਨਾਲ ਉਸ ਵਿਅਕਤੀ ਤੋਂ ਕੀਤੀ ਗਈ ਪੁੱਛਗਿੱਛ ਤੋਂ ਬਾਅਦ ਉਕਤ ਵਿਅਕਤੀ ਨੇ ਦੱਸਿਆ ਕਿ ਉਸਨੇ ਉਸ ਦੀ ਪਤਨੀ ਦਾ ਕਤਲ ਕਰਕੇ ਲਾਸ਼ ਨੂੰ ਗੁਰਾਇਆ ਵਿਖੇ ਛੱਪੜ ਵਿੱਚ ਸੁੱਟ ਦਿੱਤਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਦੋਸ਼ੀ ਲੜਕੇ ਦੀ ਨਿਸ਼ਾਨਦੇਹੀ ਤੇ ਛੱਪੜ ਵਿੱਚੋਂ ਲਾਸ਼ ਬਰਾਮਦ ਕੀਤੀ ਅਤੇ ਮ੍ਰਿਤਕ ਦੇ ਪਤੀ ਲਿਆਕਤ ਅਲੀ ਦੇ ਬਿਆਨਾਂ ਤੇ ਧਾਰਾ ਇੱਕ ਲੱਖ ਤਿੰਨ ਹਜ਼ਾਰ ਦੋ ਸੌ ਅਠੱਤੀ ਬੀ ਐਨ ਐਸ ਤਹਿਤ ਕਾਰਵਾਈ ਕਰਦਿਆਂ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਹਾਂਜੀ, ਸਾਡੇ ਕੋਲ ਇੱਕ ਹੁਣੀ ਬਾਡੀ ਰਿਸੀਵ ਹੋਈ ਹੈ, ਅ, ਸਕੂਰਾ ਵਾਈਫ ਆਫ ਲਿਆਕਤ ਅਲੀ, ਆਸ਼ਾਹੂਰ ਦੇ ਰੈਜ਼ੀਡੈਂਟ ਨੇ।
ਜੀ।
ਤੀਹ ਸਾਲ ਦੀ ਲੇਡੀ ਹੈ।
ਜੀ।
ਤੇ ਸਾਡੇ ਕੋਲ ਹੀ ਡੈੱਡ ਬੋਡੀ ਲੈ ਕੇ ਆਏ ਸੀਗੇ ਪੁਲਿਸ ਵਾਲੇ ਤੇ ਬਾਕੀ ਪੁਲਿਸ ਪੇਪਰਸ ਆਉਂਦੇ ਆ, ਤੁਹਾਨੂੰ ਦੱਸਦੇ ਹਾਂ ਉਹਦੇ ਬਾਰੇ।
ਹੂੰ ਹੂੰ ਠੀਕ ਹੈ, ਕਿੰਨੀ ਕੁ ਉਮਰ ਸੀ?
ਤੀਹ ਕੁ ਸਾਲ ਉਮਰ ਹੈ, ਹਾਂਜੀ।
ਤੀਹ ਸਾਲ। ਕੀ ਲੱਗਦਾ, ਪੋਸਟਮਾਰਟਮ ਤੋਂ ਬਾਅਦ ਰਿਪੋਰਟ?
ਪੋਸਟਮਾਰਟਮ ਤੋਂ ਬਾਅਦ ਰਿਪੋਰਟ ਪਤਾ ਲੱਗੂਗਾ ਜੀ ਕਾਜ਼ ਆਫ ਡੈਥ ਕੀ ਹੈ।
ਕੀ ਨਿਸ਼ਾਨ ਹੈ ਗਲ ਤੇ ਕੁਝ?
ਹਾਂਜੀ, ਉਹ ਪੋਸਟਮਾਰਟਮ ਜਦੋਂ ਕਰਾਂਗੇ ਤਾਂ ਤੁਹਾਨੂੰ ਦੱਸਾਂਗੇ ਪੂਰਾ।
ਮੇਰਾ ਨਾਂ ਲਿਆਕਤ ਅਲੀ, ਵਾਈਫ ਦਾ ਨਾਂ ਸ਼ਕੂਰਾ।
ਹਾਂ, ਕੀ ਹੋਇਆ?
ਹੋਇਆ ਜਦ ਬੰਗੀ ਦਵਾਈ ਨੂੰ ਗਈ ਸੀਗੀ, ਐਤਵਾਰ ਵਾਲੇ ਦਿਨ ਗਈ ਸੀਗੀ, ਗਿਆਰਾਂ ਵਜੇ ਗਈ ਆ।
ਹਾਂਜੀ। ਹਾਂਜੀ।
ਮੁੜ ਕੇ ਮੈਂ ਫੋਨ ਲਾਇਆ ਉਹਨਾਂ ਨੂੰ, ਦੋ, ਦੋ ਮੁੜ ਕੇ ਫੋਨ ਲਾਇਆ। ਮੁੜ ਕੇ ਮੈਂ ਜਦੋਂ ਲੈਣ ਗਿਆ ਇੱਥੇ ਬੰਗੀ ਫਿਲੌਰ, ਮੈਂ ਮ- ਫਿਲੌਰ ਡੀ ਕੀਤੀ, ਕਹਿੰਦੀ ਮੈਂ ਆ ਗਈ ਗਰਾਏ, ਫੋਨ ਕੀਤਾ ਸੀਗਾ ਮੈਨੂੰ।
ਹਾਂ, ਫੇਰ?
ਮੁੜ ਕੇ ਉਹਦਾ ਫੋਨ ਸੁੱਚ ਆਫ ਆ ਗਿਆ ਜੀ।
ਫੇਰ ਫੇਰ
ਉਹ ਤੋਂ ਫਿਰ ਉਡੀਕਦਾ ਰਿਹਾ ਜੀ। ਫਲੋਰ ਇੱਥੇ ਫਲੋਰਾਂ ਉਹਦਾ ਭਰਾ ਮੁੰਡੇ ਦਾ ਮੇਰੇ ਮਗਰ ਭੱਜਿਆ।
ਪਤਾ ਲੱਗਾ? ਹਾਂ।
ਉਹਦਾ ਦੋ ਬੰਦੇ ਹੋਰ ਸੀ, ਉਹ ਮੇਰੇ ਮੈਂ ਨਜ਼ਰ ਪਛਾਣੋਂ ਬਾਹਰ ਆ ਗਏ। ਉਹ ਇੱਕ ਦੀ ਪਛਾਣੇ ਮੈਨੂੰ। ਉਹ ਮੇਰੇ ਤੋਂ ਨੰਬਰ ਮੰਗਦਾ ਸੀ, ਮੇਰਾ ਵੀ ਨੰਬਰ ਮੰਗਦਾ, ਮੇਰੇ ਵਾਈਫ ਦਾ ਵੀ ਨੰਬਰ ਮੰਗਦਾ ਸੀ, ਤੇ ਮੈਂ ਨੰਬਰ ਦਿੱਤਾ ਨਹੀਂ ਉਹਨੂੰ।
ਫਿਰ ਹੋਰ ਕੀ ਗੱਲਬਾਤ? ਜਿਹੜੀ ਇਹ ਡੈੱਡ ਹੋਈ ਆ, ਇਹ ਕਿੱਥੋਂ ਮਿਲੀ ਡੈੱਡ ਬੋਡੀ?
ਇਹ ਗਰਾਏ ਤੋਂ।
ਉੱਥੇ ਕਿੱਦਾਂ ਪਹੁੰਚੀ, ਪਤਾ ਕੁਛ?
ਉਹਦੇ ਨਾਲ ਹੀ ਉਹ ਲੈ ਕੇ ਗਿਆ।
ਮੁੰਡਾ ਨਾਲ ਸੀਗਾ।
ਹੈਂ?
ਮੁੰਡਾ ਨਾਲ ਸੀਗਾ, ਮੁੰਡੇ ਨੂੰ।
ਜਿਹੜਾ ਮੁੰਡਾ ਨਾਲ ਲੱਗਿਆ ਉਹਨੂੰ, ਹਨਾ?
ਹਾਂਜੀ।
ਫੋਨ ਵੀ ਬੰਦ ਸੀ ਉਹਦਾ?
ਫੋਨ ਵੀ ਬੰਦ ਸੀਗਾ ਜੀ।
ਤੇ ਪ੍ਰਸ਼ਾਸਨ ਨੇ ਬੋਡੀ ਹੁਣ ਲਿਆਂਦੀ ਫਲੋ?
ਹਾਂਜੀ।
ਜੀ।
ਕੌਣ, ਕਿਹਤੇ ਸ਼ੱਕ ਹੈ ਤੁਹਾਨੂੰ ਮੇਨ? ਕੀ ਨਾਮ ਹੈ ਉਹਦਾ ਜਿਹੜਾ?
ਬੱਚੂ ਜੀ।
ਹੈ?
ਬੱਚੂ।
ਬੱਚੂ ਕਿੱਥੇ ਦਾ ਆ?
ਦੋ ਭਰਾ- ਗੜੇ ਦੇ।
ਗੜੇ ਦਾ ਆ।
ਹਾਂਜੀ।
ਹਾਂ, ਉਹ
ਕੀ ਕਿ ਉਹਦੇ ਬੱਚੇ ਕਿੰਨੇ, ਜਿਹੜੀ ਵਾਈਫ ਤੁਹਾਡੇ ਕਿੰਨੇ ਬੱਚੇ ਆ?
ਦੋ ਬੱਚੇ ਜੀ।
ਕੌਣ, ਕੀ ਕੀ ਆ?
ਕੁੜੀ ਮੁੰਡਾ ਜੀ।
ਕੁੜੀ ਕਿੰਨੇ ਸਾਲਾਂ ਦੇ ਆ?
ਸੱਤ।
ਕੁੜੀ ਸੱਤ ਸਾਲ ਦੀ ਹੈ, ਮੁੰਡਾ
ਕੀ ਮੰਗ ਕਰਦੇ ਹੋ ਤੁਸੀਂ?
ਅਹ ਮੈਨੂੰ ਇਨਸਾਫ ਚਾਹੀਦਾ ਜੀ।
ਇਨਸਾਫ।
ਹਾਂਜੀ।
ਮੇਰਾ ਨਾਂ ਜੀ ਬਸ਼ੀਰ ਮੁਹੰਮਦ ਹੈ ਜੀ।
ਹਾਂਜੀ, ਕੀ ਹੋਇਆ?
ਮੇਰੀ ਭਤੀਜੀ ਹੈ ਸ਼ਕੂਰਾਂ।
ਹਾਂਜੀ।
ਉਹ ਗਿਆਰਾਂ ਵਜੇ ਘਰੋਂ ਦਵਾਈ ਲੈਣ ਗਈ ਸੀ ਬੰਗੀ।
ਠੀਕ ਹੈ।
ਤੇ ਮੁੜ ਕੇ ਉਹ ਆਈ ਹੈ ਗਰਾਇਆਂ ਚ ਫਗਵਾੜੇ ਨੂੰ।
ਠੀਕ ਹੈ।
ਫਗਵਾੜੇ ਗਰਾਇਆ ਜਦੋਂ ਪਹੁੰਚੀ, ਉੱਥੇ ਮੁੰਡਿਆਂ ਨੇ ਉਹਨੂੰ ਪਾਲਿਆ ਘੇਰਾ।
ਹਾਂਜੀ।
ਘੇਰਾ ਪਾ ਕੇ ਉਹਦੀ ਇੱਜ਼ਤ ਲੁੱਟੀ।
ਹਾਂ।
ਇੱਜ਼ਤ ਲੁੱਟ ਕੇ ਉਹਨੂੰ ਮਾਰ ਕੇ ਤੇ ਛੱਪੜ 'ਚ ਸੱਟੇ ਆਏ ਹੈ।
ਠੀਕ ਹੈ।
ਠੀਕ ਹੈ, ਉਹ ਇੱਕ ਬੰਦਾ ਸੀ ਫੜ ਲਿਆ।
ਹਾਂਜੀ।
ਬਾਕੀ ਬੰਦਿਆਂ ਨੂੰ ਪੁਲਿਸ ਨਹੀਂ ਫੜ ਰਹੀ।
ਠੀਕ ਹੈ।
ਸਾਡੀ ਇਹ ਮੰਗ ਹੈ।
ਤੇ ਕਿੱਥੇ ਦੀ ਕੁੜੀ ਸੀਗੀ ਇਹ?
ਕੁੜੀ ਹੈਗੀ ਆਸ਼ਾ ਉਰਦੀ, ਮੁੰਡਾ ਹੈਗਾ ਗੜੇ ਦਾ।
ਗੜੇ ਦਾ, ਜਿਹੜੇ ਨਾਲ ਲੈ ਕੇ ਗਿਆ?
ਹਾਂਜੀ।
ਫੋਨ ਵੀ ਬੰਦ ਆ ਰਿਹਾ?
ਕੋਲ ਉਹਦਾ ਖੋ ਕੇ ਛੱਪੜ 'ਚ ਸੱਟਿਆ, ਮੁੰਡਾ ਮੰਨ ਗਿਆ। ਕਤਲ ਵੀ ਮੁੰਡਾ ਮੰਨ ਗਿਆ, ਸਾਰਾ ਕੁਝ ਮੰਨ ਗਿਆ। ਜਿਹੜੇ ਉਹਦੇ ਨਾਲ ਦੇ ਚਾਰ ਸਾਥੀ, ਉਹਨਾਂ ਨੂੰ ਨੀ ਚੱਕ ਪੁਲਿਸ ਚੱਕ ਰਹੀ।
ਵਿਆਹੀ ਸੀ ਲੜਕੀ?
ਵਿਆਹੀ ਸੀਗਾ ਇਹ, ਬ- ਦੋ ਜਵਾਕ ਇਹਦੇ, ਕੁੜੀ ਮੁੰਡਾ।
ਡੈਡ ਬੋਡੀ ਕਿੱਥੋਂ ਮਿਲੀ ਆ?
ਇਹ ਗਰਾਇਆਂ ਤੋਂ ਮਿਲੀ ਜੀ, ਛੱਪੜ ਚੋਂ।
ਕੀ ਮੰਗ ਕਰਦੇ ਆ?
ਮੰਗ ਇਹ ਇਨਸਾਫ ਚਾਹੀਦਾ ਜੀ।
ਠੀਕ।